ਗੱਲ ਕਰਾਂਗੇ ਆਪਾਂ ਅੱਜ ਪੁਸ਼ਪਿੰਦਰ ਸਿੰਘ ਬਾਠ, ਜੋ ਕਿ ਕਰਨਲ ਬਾਠ ਦੇ ਨਾਲ ਜਾਣਿਆ ਜਾਂਦਾ, ਜੋ ਕਿ ਫੌਜ ਦੇ ਵਿੱਚ ਕਰਨਲ ਆ। ਤੇ ਉਹਦੀ ਆਪਾਂ ਪੁਸ਼ਪਿੰਦਰ ਬਾਠ ਦੀ ਜੋ ਘਰ ਵਾਲੀ ਆ, ਜੋ ਪਤਨੀ ਆ, ਉਹਨਾਂ ਨੇ ਬੜਾ ਸੰਘਰਸ਼ ਲੜਿਆ, ਕਿਉਂਕਿ ਇਹ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪੁਸ਼ਪਿੰਦਰ ਬਾਠ ਤੇ ਉਹਦਾ ਅੰਗਦ ਬਾਠ ਜਿਹੜਾ ਲੜਕਾ ਗਾ, ਜਿਹੜਾ ਕਿ ਪੰਜਾਬ ਪੁਲਿਸ ਦੇ ਚਾਰ ਇੰਸਪੈਕਟਰਾਂ ਅਤੇ ਅੱਠ ਮੁਲਾਜ਼ਮਾਂ ਹੋਰਾਂ ਨੇ ਜਿਹੜਾ ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਕੀਤੀ ਸੀ। ਕੁੱਟਮਾਰ ਕਰਨ ਤੋਂ ਬਾਅਦ ਧਰਨੇ ਮੁਜ਼ਾਹਰੇ ਲੱਗੇ, ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ ਤੱਕ ਗੱਲ ਪਹੁੰਚੀ, ਮੁੱਖ ਮੰਤਰੀ ਨੂੰ ਮਿਲੇ, ਪਰ ਉੱਥੋਂ ਜਿਹੜਾ ਭਰੋਸਾ ਸੀ ਉਹ ਵੀ ਟੁੱਟ ਗਿਆ ਉਹਨਾਂ ਦਾ। ਆਖਰ ਬਾਠ ਦੇ ਜਿਹੜਾ ਮਾਮਲਾ ਫਿਰ ਭਖਿਆ, ਹਾਈ ਕੋਰਟ ਦੇ ਵਿੱਚ ਗਿਆ। ਉਸ ਤੋਂ ਬਾਅਦ ਰੌਣੀ ਸਿੰਘ ਇੰਸਪੈਕਟਰ ਦੀ ਆ ਜਿਹੜੀ ਉਹਦੀ ਬੇਲ ਆ ਜਿਹੜੀ ਉਹ ਖਾਰਜ ਹੁੰਦੀ ਆ, ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੀ ਸਿੱਟ ਬਣਾਈ ਜਾਂਦੀ ਆ ਜਿਹੜੀ, ਉਸ ਨੂੰ ਵੀ ਜਿਹੜਾ ਪਰਿਵਾਰ ਵੱਲੋਂ ਖਾਰਜ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਹਾਈ ਕੋਰਟ ਦੇ ਵਿੱਚ ਰਿਟ ਪਾਈ ਜਾਂਦੀ ਆ, ਸੀਬੀਆਈ ਦੀ ਮੰਗ ਕੀਤੀ ਜਾਂਦੀ ਆ ਕਿ ਸਾਨੂੰ ਸੀਬੀਆਈ ਦੀ ਇਨਕੁਆਇਰੀ ਚਾਹੀਦੀ ਆ, ਕਿਉਂਕਿ ਇਹਦੇ ਨਾਲ ਹੀ ਇੱਕ ਮਾਮਲਾ ਹੋਰ ਜੁੜਿਆ ਸੀ, ਜਿਹੜਾ ਕਿ 13 ਮਾਰਚ ਦੇ ਕਰੀਬ ਰਾਤ ਨੂੰ ਜਿਹੜਾ ਕਿ ਸ਼ਾਮ ਨੂੰ ਜਿਹੜਾ ਐਨਕਾਊਂਟਰ ਕੀਤਾ ਸੀ ਮੁੰਡਾ ਜਸਪ੍ਰੀਤ ਸਿੰਘ ਦਾ। ਉਹਨਾਂ ਨੇ ਕਿਹਾ ਸੀ ਕਿ ਅਸੀਂ ਉਸ ਬੰਦੇ ਦਾ ਐਨਕਾਊਂਟਰ ਕਰਕੇ ਆਏ ਆ, ਤੇ ਉਹਦੀ ਕੁੱਟਮਾਰ ਹੀ ਇੰਨੀ ਕੀਤੀ ਸੀ, ਜਾਣੀ ਕਿ ਉਹ ਤੁਰਨ ਫਿਰਨ ਤੋਂ ਅਸਮਰੱਥ ਹੋ ਗਿਆ ਸੀ। ਜਾਣੀ ਕਿ 3 ਜਾਂ 4 ਹਫ਼ਤਿਆਂ ਦਾ ਟਾਈਮ ਦਿੱਤਾ ਡਾਕਟਰ ਨੇ ਕਿ 4 ਹਫ਼ਤਿਆਂ ਤੋਂ ਪਹਿਲਾਂ ਉਹ ਜਿਹੜਾ ਸਹੀ ਸਲਾਮਤ ਨਹੀਂ ਹੋ ਸਕਦਾ। ਉਹਦੇ ਮਾਮਲੇ ਦੇ ਵਿੱਚ ਜੋ ਕੁਝ ਹੋਇਆ ਤੁਹਾਨੂੰ ਪਤਾ, ਸਿੱਟ ਨੇ ਦਿੱਤਾ, ਜਿਹੜਾ ਕਿ ਹਾਈ ਕੋਰਟ ਦੀ ਸਿੱਟ ਬਣੀ ਆ। 4 ਮਹੀਨੇ ਦਾ ਟਾਈਮ ਦਿੱਤਾ ਗਾ। ਹੁਣ ਵੇਖਦੇ ਆ ਕਿ ਸਿੱਟ ਤੋਂ ਕੀ ਕਿਹੜੇ ਕਿਹੜੇ ਦੋਸ਼ੀਆਂ ਦੇ ਖਿਲਾਫ ਜਿਹੜੇ ਦੋਸ਼ ਤੈਅ ਹੁੰਦੇ ਆ, ਕਿਹੜੇ ਕਿਹੜੇ ਮੁਲਾਜ਼ਮ ਉਹਨਾਂ ਦੇ ਵਿੱਚੋਂ ਅੜਿੱਕੇ ਚੜ੍ਹਦੇ ਆ। ਇਸ ਤੋਂ ਬਾਅਦ ਜਿਹੜਾ ਇੱਕ ਹੋਰ ਮਾਮਲਾ ਭਖਿਆ ਸੀ, ਉਸ ਤੋਂ ਬਾਅਦ ਧਰਨਾ ਲੱਗਿਆ। ਧਰਨੇ ਦੇ ਵਿੱਚ ਇੱਕ ਆਣ ਕੇ ਈ ਰਿਕਸ਼ੇ ਵਾਲਾ, ਆਟੋ ਵਾਲਾ ਆਇਆ। ਉਹ ਕਹਿੰਦਾ ਮੈਂ ਚਸ਼ਮਦੀਦ ਗਵਾਹ, ਵਿਪਨ ਕੁਮਾਰ ਆ ਜਿਹਦਾ ਨਾਮ ਆ। ਉਹ ਇੱਕ ਲਖਤ ਆਉਂਦਾ ਤੇ ਪੁਸ਼ਪਿੰਦਰ ਬਾਠ ਦੀ ਘਰ ਵਾਲੀ ਪਤਨੀ ਕੋਲੇ ਕਹਿੰਦਾ ਕਿ ਮੈਂ ਸਾਰਾ ਕੁੱਟ ਦਾ ਮਾਮਲਾ ਜਿਹੜਾ ਮੈਂ ਸਾਰਾ ਕੁਝ ਦੇਖਿਆ, ਆਪਣੀ ਅੱਖੀਂ ਦੇਖਿਆ। ਉਸ ਤੋਂ ਬਾਅਦ ਜਦੋਂ ਇਕੱਠ ਹੋਇਆ, ਫਿਰ ਮੀਡੀਆ ਆਉਣ ਲੱਗਿਆ ਅੱਗੇ, ਤਾਂ ਫਿਰ ਉਹ ਵਿਪਨ ਕੁਮਾਰ ਆ ਜਿਹੜਾ ਉੱਥੋਂ ਲਾਪਤਾ ਹੋ ਜਾਂਦਾ, ਜਾਣੀ ਕਿ ਭੱਜ ਜਾਂਦਾ, ਬਾਅਦ ਦੇ ਵਿੱਚ ਮੁੱਕਰ ਜਾਂਦਾ, ਕਹਿੰਦਾ ਕਿ ਮੈਨੂੰ ਨਹੀਂ ਪਤਾ। ਪਤਾ ਨਹੀਂ ਕੀ ਕਾਰਨ ਸੀ, ਪਹਿਲਾਂ ਉਹ ਬੰਦਾ ਆਉਂਦਾ ਗਾ, ਫਿਰ ਉਹ ਬੰਦਾ ਪਛਾਂਹ ਭੱਜ ਜਾਂਦਾ ਗਾ। ਤੇ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਗਾ।
ਜੋ ਕਿ ਪੁਸ਼ਪਿੰਦਰ ਬਾਠ ਦੀ ਪਤਨੀ ਦੇ ਨਾਲ ਵਿਪਨ ਕੁਮਾਰ ਬੰਦਾ ਗਾ, ਹੁਣ ਦੱਸਿਆ ਜਾ ਰਿਹਾ ਕਿ ਉਹਦੇ ਵੱਲੋਂ ਇੱਕ ਇਹੋ ਜਿਹੇ ਨੌਜਵਾਨ ਨੂੰ ਕੁੱਟਿਆ ਗਿਆ ਰਲ ਕੇ ਕਿ ਜਿਹਦਾ ਪਹਿਲਾਂ ਜੇਰੇ ਇਲਾਜ ਸੀ, ਪਰ ਹੁਣ ਜਿਹੜਾ ਕਿ ਪਿਛਲੀ ਦਿਨੀਂ ਮੌਤ ਹੋ ਗਈ ਆ ਤੇ ਹੁਣ ਵਿਪਨ ਕੁਮਾਰ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਦਿੱਤਾ, ਯਾਨੀ ਕਿ ਉਹ 'ਤੇ 302 ਦਾ ਮੁਕੱਦਮਾ ਦਰਜ ਕਰ ਦਿੱਤਾ, ਕਤਲ ਦਾ ਮਾਮਲਾ। ਹੁਣ ਇਹ ਵੀ ਸੁਰਖੀਆਂ ਦੇ ਵਿੱਚ ਆਇਆ ਹੋਇਆਗਾ, ਕਿਉਂਕਿ ਵਿਪਨ ਕੁਮਾਰ ਸੁਰਖੀਆਂ ਵਿੱਚ ਇਸ ਕਰਕੇ ਆਇਆਗਾ, ਜਿਹੜਾ ਕਿ ਉਹਨੇ ਕਿਹਾ ਕਿ ਮੈਂ ਆਟੋ ਰਿਕਸ਼ਾ ਉਸ ਟਾਈਮ, ਜਿਸ ਟਾਈਮ ਪੁਸ਼ਪਿੰਦਰ ਬਾਠ ਨੂੰ ਜਿਹੜਾ ਕਿ ਕੁੱਟ ਰਹੇ ਸੀ ਪੁਲਿਸ ਮੁਲਾਜ਼ਮ, ਕਿ ਮੈਂ ਅੱਖੀਂ ਦੇਖਿਆ ਸਾਰਾ ਕੁਝ। ਜਦੋਂ ਧਰਨਾ ਲੱਗਿਆ ਪਟਿਆਲੇ ਦੇ ਵਿੱਚ ਤਾਂ ਉਹ ਸ਼ਖਸ ਉਸ ਟਾਈਮ ਆਉਂਦਾਗਾ ਤੇ ਬਾਅਦ ਦੇ ਵਿੱਚ ਫਿਰ ਮੀਡੀਆ ਤੋਂ ਜਿਹੜਾ ਸਵਾਲਾਂ ਤੋਂ ਭੱਜਦਾ ਨਜ਼ਰ ਆਉਂਦਾਗਾ। ਹੁਣ ਪਿਛਲੇ ਦਿਨੀਂ ਇੱਕ ਮਾਮਲਾ ਭਖਿਆਗਾ ਕਿ ਇਸ ਆਟੋ ਰਿਕਸ਼ੇ ਵਾਲੇ ਨੇ ਅਤੇ ਹੋਰ ਇਹਦੇ ਨਾਲ ਸਾਥੀਆਂ ਨੇ ਰਲ ਕੇ ਇੱਕ ਸ਼ਖਸ ਨੂੰ ਕੁੱਟਿਆ, ਇੱਕ ਨੌਜਵਾਨ ਨੂੰ ਕੁੱਟਿਆ। ਕੁੱਟਿਆ ਵੀ ਕਹਿੰਦੇ ਇੰਨੀ ਬੁਰੀ ਤਰ੍ਹਾਂ ਕਿ ਜਾਣੀ ਕਿ ਹੁਣ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ, ਜਿਹੜਾ ਕਿ ਪਿਛਲੇ ਦਿਨੀਂ ਦਮ ਤੋੜ ਗਿਆ। ਹੁਣ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ। ਅਗਲੀ ਕਾਰਵਾਈ ਹੈ ਜਿਹੜੀ ਸ਼ੁਰੂ ਹੋ ਜਾਣੀ ਆ, ਜਾਣੀ ਕਿ ਉਹ ਤੇ 302 ਦਾ ਮੁਕੱਦਮਾ ਦਰਜ ਹੋ ਗਿਆ। ਦੂਸਰੀ ਨਾਲ ਹੀ ਜਿਹੜਾ ਖਬਰ ਜੁੜੀ ਆ ਪੁਸ਼ਪਿੰਦਰ ਬਾਠ ਦੀ ਪਤਨੀ ਵੱਲੋਂ, ਉਹਨਾਂ ਵੱਲੋਂ ਜਿਹੜਾ ਲਗਾਤਾਰ ਚਾਰਾਜੋਈ ਕੀਤੀ ਜਾ ਰਹੀ ਆ। ਬੇਸ਼ੱਕ ਹਾਈ ਕੋਰਟ ਵੱਲੋਂ 4 ਮਹੀਨਿਆਂ ਦਾ ਟਾਈਮ ਦਿੱਤਾ, ਕਰੀਬ ਮਹੀਨਾ ਡੇਢ ਮਹੀਨੇ ਦਾ ਟਾਈਮ ਲੰਘ ਚੁੱਕਿਆਗਾ। ਸਿੱਟ ਬਣੀ ਆ ਹਰਿਆਣਾ ਪੁਲਿਸ ਦੀ, ਜਿਹੜੀ ਕਿ ਸਿੱਟ ਬਣੀ ਆ ਉਹਦੇ ਵਿੱਚ ਹਰਿਆਣਾ ਪੁਲਿਸ ਦੇ ਮੁਲਾਜ਼ਮ ਨੇ। ਹੁਣ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਭਾਈ ਜਿਹੜਾ ਸਿੱਟ ਦੇ ਵਿੱਚ ਇੰਸਪੈਕਟਰ ਨੇ ਹਰਿਆਣਾ ਦੇ ਵਿੱਚ, ਹਰਿਆਣਾ ਤੇ ਪੰਜਾਬ ਦੀ ਹੱਦ ਲੱਗਦੀ ਆ ਤੇ ਇੱਕ ਦੂਜੇ ਦੇ ਜਿਹੜੇ ਆਪਸ ਦੇ ਨੇ ਉਹ ਸੰਬੰਧ ਨੇ ਪੁਲਿਸ ਦੇ ਨਾਲ। ਕਹਿੰਦੇ ਇਸ ਸਿੱਟ ਨੇ ਕੰਮ ਨਹੀਂ ਕਰਨਾ। ਬੇਸ਼ੱਕ ਇਹ ਆਪਾਂ ਗੱਲ ਕਹਿ ਲਈਏ ਕਿ ਸਿੱਟ ਜੋ ਹਾਈ ਕੋਰਟ ਦੇ ਹੁਕਮਾਂ ਦੇ ਵਿੱਚ ਬਣੀ ਹੋਵੇ, ਉਹ ਹਾਈ ਕੋਰਟ ਦੀ ਨਿਗਰਾਨੀ ਹੇਠ ਸਿੱਟ ਕੰਮ ਕਰਦੀ ਆ, ਨਾ ਕਿ ਕਿਸੇ ਦੇ ਦਬਾਅ ਹੇਠਾਂ। ਪਰ ਇਹ ਤਾਂ ਦੱਸੂਗਾ ਆਉਣ ਵਾਲਾ ਟਾਈਮ ਆ। ਪਰ ਜਿਸ ਤਰ੍ਹਾਂ ਅੱਜ ਵੀ ਲੋਕ ਕਹਿੰਦੇ ਆ ਕਿ ਜੇਕਰ ਸੀਬੀਆਈ ਦੀ ਜਾਂਚ ਹੋ ਜਾਂਦੀ ਤਾਂ ਜਿਹੜਾ ਕਿ ਫੇਕ ਐਨਕਾਊਂਟਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਮੁੰਡਾ ਮਾਰਿਆ, ਤਾਂ ਉਹਦੀਆਂ ਪਰਤਾਂ ਖੁੱਲ੍ਹਣੀਆਂ ਸੀ। ਕਹਿੰਦੇ ਵੱਡੇ ਵੱਡੇ ਪੁਲਿਸ ਅਫਸਰ ਟੰਗੇ ਜਾਣੇ ਸੀ ਤੇ ਨਾਨਕ ਸਿੰਘ ਐਸਐਸਪੀ ਨਾਲ ਟੰਗਿਆ ਜਾਣਾ ਸੀ। ਅੱਠ ਪੁਲਿਸ ਮੁਲਾਜ਼ਮ ਉਹ ਤੇ ਚਾਰ ਇੰਸਪੈਕਟਰ ਤੋਂ ਇਲਾਵਾ, ਤੇ ਕਿਹਨੇ ਉਹ ਐਨਕਾਊਂਟਰ ਕਰਨ ਦਾ ਜਿਹੜਾ ਹੁਕਮ ਦਿੱਤਾ, ਤੇ ਇਹ ਸਾਰਾ ਜਿਹੜਾ ਕਿ ਇਹ ਇੱਕ ਵਿਸ਼ਾ ਜਿਹੜਾ ਕਿ ਉਹ ਜਸਪ੍ਰੀਤ ਸਿੰਘ ਨਾਲ ਲੈ ਕੇ ਚਲਿਆ ਗਿਆ, ਜਿਹਦੀ ਐਨਕਾਊਂਟਰ ਹੋਇਆਗਾ। ਕੀ ਅਸਲ ਕਹਾਣੀ ਸੀ? ਦੱਸਿਆ ਜਾ ਰਿਹਾ ਕਿ ਕੈਨੇਡਾ ਤੋਂ ਆਇਆ ਤੇ ਕਹਿੰਦੇ ਕਿ ਏਅਰਪੋਰਟ ਤੋਂ ਚੁੱਕ ਲਿਆ। ਵਿੱਚ ਤਾਂ ਹੁਣ ਜਿਹੜੀਆਂ ਸੂਤਰਾਂ ਮੁਤਾਬਕ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਜਿਹੜੀ ਦੂਸਰੀ ਕਹਾਣੀ ਇਹ ਆ ਕਿ ਉਹ ਬੱਚਾ ਕਿਡਨੈਪ ਕੀਤਾ, ਉਹਦੇ ਦੋ ਜਿਹੜੇ ਸਾਥੀ ਨੇ ਉਹ ਸਹੀ ਸਲਾਮਤ ਨੇ, ਪਰ ਆਖਰ ਜਸਪ੍ਰੀਤ ਸਿੰਘ ਹੀ ਕਿਉਂ ਜਿਹੜਾ ਐਨਕਾਊਂਟਰ ਹੁੰਦਾ ਹੈ? ਇਹ ਵੱਡੇ ਸਵਾਲ ਖੜੇ ਕਰਦਾਗਾ ਕਿ ਆਖਰ ਜੇਕਰ ਮੰਨ ਲੈਂਦੇ ਆਪਾਂ, ਜੇ ਉਹਨਾਂ ਦੋਨਾਂ ਜਾਂ ਤਿੰਨਾਂ ਜਣਿਆਂ ਦਾ ਐਨਕਾਊਂਟਰ ਹੁੰਦਾ, ਫਿਰ ਕੁਝ ਕਹਾਣੀ ਕੁਝ ਹੋਰ ਬਣਦੀ। ਪਰ ਹੁਣ ਜੇ ਕਿ ਨਿਸ਼ਾਨਾ ਇੱਕ ਉਸ ਗੁਰਸਿੱਖ ਨੂੰ ਬਣਾਇਆ ਗਿਆ, ਕਹਿੰਦੇ ਜਿਹੜਾ ਹਰ ਵਕਤ ਬਾਣੀ ਪੜ੍ਹਦਾ ਸੀ, ਜਿਹੜਾ ਕਿ ਉਸੇ ਬੱਚੇ ਨੂੰ ਸੰਖਿਆ ਦਿੰਦਾ ਸੀ, ਉਸੇ ਬੱਚੇ ਦੇ ਦਾਦੇ ਨੇ ਜਿਹੜਾ ਕਿ ਉਸ ਨੂੰ ਰਿਸ਼ਤਾ ਕਰਵਾਇਆ ਸੀ। ਕੈਨੇਡਾ ਦੀ PR ਕੁੜੀ ਸੀ, ਉਹ ਪੱਕੀ ਸੀ। ਵਿਆਹ ਦੇ ਵਿੱਚ ਵੀ ਥੋੜਾ ਟਾਈਮ ਰਹਿੰਦਾ ਸੀ, ਅਜੇ ਵਿਆਹ ਹੋਣਾ ਸੀ। ਇਹ ਵੀ ਵੱਡੇ ਖੁਲਾਸੇ ਨੇ ਜਿਹੜਾ ਕਿ ਜਸਪ੍ਰੀਤ ਸਿੰਘ ਆਪਣੇ ਨਾਲ ਲੈ ਗਿਆ, ਕਿਉਂਕਿ ਉਹਦੀ ਜਿਹੜੀ ਮੌਤ ਹੋ ਗਈ, ਜਿਹਦਾ ਉਹਦਾ ਐਨਕਾਊਂਟਰ ਕਰ ਦਿੱਤਾ। ਇਹ ਵੱਡੇ ਸਵਾਲ ਨੇ ਜਿਹੜੇ ਉਹਦੇ ਨਾਲ ਚਲੇ ਗਏ। ਜੇਕਰ ਪਰਿਵਾਰ CBI ਮੰਗ ਕਰਦਾ, ਕਿਉਂਕਿ ਜੇ ਪੁਸ਼ਪਿੰਦਰ ਬਾਠ ਦਾ ਪਰਿਵਾਰ CBI ਮੰਗ ਕਰਦਾ, ਫਿਰ ਵੀ ਉਹ ਮਾਮਲਾ ਇੱਕ ਪਾਸੇ ਰਹਿ ਜਾਣਾ ਸੀ, ਕਿਉਂਕਿ ਜਿੰਨਾ ਚਿਰ ਪਰਿਵਾਰ ਨਹੀਂ ਮੰਗ ਕਰਦਾ, ਓਨਾ ਚਿਰ ਉਹ ਪਰਤਾਂ ਨਹੀਂ ਖੁੱਲਣੀਆਂ ਸੀ CBI ਦੀਆਂ, CBI ਵੱਲੋਂ। ਪਰ ਹੁਣ ਦੱਸਿਆ ਜਾ ਰਿਹਾ ਕਿ ਪੁਸ਼ਪਿੰਦਰ ਬਾਠ ਦੇ ਜਿਹੜਾ ਮਾਮਲਾ ਗਾ, ਉਹਦੇ ਕਰੀਬ 2.5 ਕੁ ਮਹੀਨੇ ਰਹਿ ਗਏ ਆ। ਦੇਖਦੇ ਆ ਕਿ 2.5 ਕੁ ਮਹੀਨਿਆਂ ਦੇ ਵਿੱਚ ਹੁਣ ਰੌਣੀ ਸਿੰਘ ਇੱਕ ਇੰਸਪੈਕਟਰ ਆ, ਉਹਨੂੰ ਬੇਲ ਨਹੀਂ ਮਿਲੀ। ਫਿਲਹਾਲ ਉਹ ਅਜੇ ਪੁਲਿਸ ਦੀ ਗ੍ਰਿਫਤਾਰ ਤੋਂ ਜਿਹੜੇ ਤਿੰਨੇ ਚਾਰੇ ਜਿਹੜੇ ਕਿ ਮੁਲਜ਼ਮ ਨੇ ਸਾਰੇ ਬਾਹਰ ਨੇ। ਅਜੇ ਉਹਨਾਂ ਨੂੰ ਜਿਹੜਾ ਕਮਾਲ ਆ, 2 ਮਹੀਨੇ ਦਾ, 1.5 ਮਹੀਨੇ ਦਾ ਸਮਾਂ ਹੋ ਚੱਲਿਆਗਾ, ਅਜੇ ਤੱਕ ਇੱਕ ਦੀ ਗ੍ਰਿਫਤਾਰੀ ਨਹੀਂ ਹੋਈ। ਤੇ ਇੱਥੇ ਜੇਕਰ 23-24 ਵੀ ਲੱਗ ਜਾਵੇ ਤਾਂ ਗ੍ਰਿਫਤਾਰੀ ਝੱਟ ਹੋ ਜਾਂਦੀ ਆ, ਪੁਲਿਸ ਝੱਟ ਫੜ ਲੈਂਦੀ ਆ। ਪਰ ਉਹਨਾਂ ਤੇ ਕਿੰਨੀਆਂ ਸੰਗੀਨ ਧਾਰਾਂ ਲੱਗੀਆਂ ਨੇ, 307 ਦਾ ਮੁਕੱਦਮਾ ਜਿਹੜਾ ਦਰਜ ਹੋਇਆਗਾ, ਪਰ ਫਿਰ ਵੀ ਜਿਹੜਾ ਪੁਲਿਸ ਨੇ ਉਹ ਨਹੀਂ ਫੜੇ। ਤੇ ਇਸ ਕਰਕੇ ਜਿਹੜਾ ਵੱਡੇ ਸਵਾਲ ਇਹ ਪੁਲਿਸ ਤੇ ਨਿੱਤ ਖੜੇ ਹੁੰਦੇ ਆ। ਹੁਣ ਵੇਖਦੇ ਆ ਕਿ ਅਗਲੀ ਕਾਰਵਾਈ ਕੀ ਹੁੰਦੀ ਆ। ਨਾਲ ਹੀ ਜਿਹੜਾ ਉਹ ਵਿਪਨ ਕੁਮਾਰ ਆ, ਕੀ ਅੱਗੇ ਕਿਹਦਾ ਨਾਂ ਧਰਦਾ, ਕਿਹਦੇ ਖੁਲਾਸੇ ਕਰਦਾ, ਕੀ ਉਹਦੇ ਮਾਮਲੇ ਦੇ ਵਿੱਚ ਕਿਉਂ ਉਹਦੀ ਕੁੱਟਮਾਰ ਕੀਤੀ, ਇਹਦੇ ਵਾਸਤੇ ਜਲਦੀ ਨਵੀਂ ਅਪਡੇਟ ਲੈ ਕੇ ਆਵਾਂਗੇ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।